ਰੀਅਲ ਸਟੇਟ ਦੀ ਟਹਿਣਾ ਸਾਹਿਬ ਗੱਲ ਇਹ ਹੈਗੀ ਕਿ ਇਹ ਮਾਰਕੀਟ ਵੀ ਇਹੋ ਜਿਹੀ ਹੈ ਕਿ ਇਹਦੀ ਕੋਈ ਵੈਸੇ ਪ੍ਰੈਡਿਕਸ਼ਨ ਆਪਾਂ ਕਰ ਨਹੀਂ ਸਕਦੇ।
ਹੂੰ ਹੂੰ ਹੂੰ
ਜਿਹੜਾ ਵਿਕਟੋਰੀਆ ਦੀ ਜਿਹੜੀ ਰੀਅਲ ਸਟੇਟ ਆ, ਉਹਦੇ ਵਿੱਚ ਜਿਹੜਾ ਕਿ ਐਵਰੇਜ ਤਿੰਨ ਪੁਆਇੰਟ ਦੋ ਫੀਸਦ ਦਾ ਜਿਹੜਾ ਕਿ ਵਾਧਾ ਹੋਇਆ।
ਹੂੰ ਮਤਲਬ ਛੇ ਮਹੀਨੇ ਦੇ ਵਿੱਚ ਕਹਿ ਲਈਏ ਤਾਂ।
ਹਾਂ, ਛੇ ਮਹੀਨਿਆਂ ਦੇ ਵਿੱਚ। ਜਦੋਂ ਆਪਾਂ ਘਰ ਖਰੀਦਣਾ, ਫਸਟ ਹੋਮ ਬਾਇਰ ਨੇ ਹੋਰ ਤਰੀਕੇ ਨਾਲ ਖਰੀਦਣਾ ਹੁੰਦਾ ਤੇ ਇਨਵੈਸਟਰ ਨੇ ਹੋਰ ਤਰੀਕੇ ਨਾਲ ਖਰੀਦਣਾ ਹੁੰਦਾ।
ਹੂੰ ਇਨਵੈਸਟਰ ਨੇ ਹੋਰ ਤੇ ਹੂੰ
ਇਨਵੈਸਟਰ ਨੇ ਖਰੀਦਣਾ ਹੁੰਦਾ ਟਹਿਣਾ ਸਾਹਿਬ ਰੈਂਟਲ ਯੀਲਡ ਨੂੰ ਦੇਖ ਕੇ, ਵੀ ਮਤਲਬ ਜਿਹੜਾ ਉਹਨਾਂ ਨੇ ਘਰ ਖਰੀਦਿਆ ਹੈਗਾ ਉਹਦਾ ਕਿੰਨਾ ਕੁ ਕਿਰਾਏ ਤੋਂ ਉੱਤੇ ਔਨ ਟੌਪ ਆਫ ਉਹਨਾਂ ਨੂੰ ਕਿੰਨਾ ਕਰਨਾ ਪੈ ਰਿਹਾ।
ਹੂੰ ਕਰਾਂ।
ਹੁਣ ਕ੍ਰੇਗੀ ਬਰਨ ਦਾ ਜਿਹੜਾ ਕਿ ਮੀਡੀਅਨ ਪ੍ਰਾਈਸ ਆ ਉਹ ਹੈਗਾ ਪੰਜ ਲੱਖ ਉਣਾਹਠ ਹਜ਼ਾਰ ਦੋ ਸੌ ਤੇ ਪੱਚੀ ਡਾਲਰ, ਤੇ ਇੱਥੇ ਮੀਡੀਅਨ ਰੈਂਟ ਹੈਗਾ ਪੰਜ ਸੌ ਚਾਲੀ ਤੇ ਰੈਂਟਲ ਯੀਲਡ ਹੈਗੀ ਆ ਚਾਰ ਪੁਆਇੰਟ ਚਾਰ ਪੰਜ ਫੀਸਦ, ਯਾਨੀ ਕਿ ਗੁੱਡ ਆ ਵੀ ਮਾਲਕ ਨੂੰ ਘੱਟ, ਜਿਹੜੇ ਜਿਹਨੇ ਇਨਵੈਸਟ ਕੀਤਾ ਉਹਨੂੰ ਘੱਟ ਪੈਸੇ ਪਾਉਣੇ ਪੈਣੇ ਆ।
ਹੂੰ ਹੂੰ ਹੂੰ
ਕ੍ਰੇਗੀ ਬਰਨ ਦੇ ਵਿੱਚ ਪਿਛਲੇ ਹਫਤੇ ਅੱਠ ਆਕਸ਼ਨਾਂ ਹੋਈਆਂ ਟਹਿਣਾ ਸਾਹਿਬ, ਅੱਠੇ ਕਲੀਅਰ ਹੋਈਆਂ, ਯਾਨੀ ਹੰਡਰਡ ਪਰਸੈਂਟ ਆਕਸ਼ਨ ਕਲੀਅਰੈਂਸ ਜਿਹੜੀ ਹੋਈ ਵਿਕਟੋਰੀਆ ਦੇ ਵਿੱਚ।
ਹੂੰ ਹੂੰ ਹੂੰ
ਤਿੰਨ ਸੌ ਤੇ ਅਠਵੰਜਾ ਆਕਸ਼ਨਾਂ ਟਹਿਣਾ ਸਾਹਿਬ ਜਿਹੜੀਆਂ ਕਿ ਹੋਈਆਂ, ਜਿਹਦੇ ਵਿੱਚੋਂ ਕਿ ਦੋ ਸੌ ਇੱਕੀ ਆਕਸ਼ਨਾਂ ਕਲੀਅਰ ਹੋਈਆਂ ਤੇ ਤਿਰਾਸੀ ਪ੍ਰਾਪਰਟੀਆਂ ਟਹਿਣਾ ਸਾਹਿਬ ਬਿਫੋਰ ਆਕਸ਼ਨ ਵਿਕ ਗਈਆਂ।
ਹੋਈਆਂ।
ਇਹਦੇ 'ਚ ਜ਼ਿਆਦਾ ਕੌਣ ਫਸਦੇ ਇਨਵੈਸਟਰਾਂ? ਜਿਹੜੇ ਕਿ ਫਸਟ ਟਾਈਮ ਇਨਵੈਸਟਰ ਨੇ, ਵੀ ਪਹਿਲੀ ਕੀਤੀ ਉਹ ਪਹਿਲੀ ਉਹਨਾਂ ਦੇ ਇਹੋ ਜਿਹੇ ਦੰਦ ਖੱਟੇ ਕਰ ਦਿੰਦੀ ਆ, ਉਹਨਾਂ ਨੂੰ ਬਾਅਦ ਦੇ ਵਿੱਚ ਉਹਨਾਂ ਦਾ ਮਨ ਹੀ ਨਹੀਂ ਕਰਦਾ ਵੀ ਅਸੀਂ ਕੁਛ ਇਹੋ ਜਿਹਾ ਕਰੀਏ।
ਹੂੰ ਸਹੀ ਗੱਲ। ਹੂੰ ਸਹੀ
ਤਾਂ ਉਹਨਾਂ ਨੇ ਇਹ ਚੀਜ਼ਾਂ ਦੇਖ ਕੇ ਜਿਹੜਾ ਹੈਗਾ ਕਿ ਫੈਸਲਾ ਕਰਨਾ ਹੈਗਾ ਕਿ ਕਿਹੜੇ ਏਰੀਏ 'ਚ ਰੈਂਟਲ ਯੀਲਡ ਇੱਕ ਇਨਵੈਸਟਰ ਦੇ ਲਈ ਅਹਿਮ ਪੜਾਅ ਹੈਗਾ ਕਿ ਜਿਹੜੀ ਕਿ ਉਸ ਏਰੀਏ ਦੀ ਚੈੱਕ ਕਰਨੀ ਹੈ। ਦੂਜੀ ਗੱਲ ਉਹਨਾਂ ਨੇ ਚੈੱਕ ਇਹ ਕਰਨੀ ਹੈ ਕਿ ਔਨ ਐਂਡ ਐਵਰੇਜ ਇਸ ਇਲਾਕੇ ਦੇ ਵਿੱਚ ਰੈਂਟਲ ਪ੍ਰਾਪਰਟੀ ਨੂੰ ਚੜ੍ਹਨ ਦੇ ਉੱਤੇ ਕਿੰਨੇ ਦਿਨ ਲੱਗਦੇ ਆ।
ਲੱਗਦੇ ਹਾਂ। Sea seven Australia ਦੇਖ ਰਹੇ ਸਾਰੇ ਦਾ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਰੀਅਲ ਸਟੇਟ ਇੰਡਸਟਰੀ ਜਿਹੜੀ ਹੈ ਇਹਦੀ ਬੜੀ ਇੰਪੋਰਟੈਂਸ ਹੈ ਤੇ ਖਾਸ ਕਰਕੇ ਜਿਹੜੇ ਫਸਟ ਹੋਮ ਬਾਇਰ ਹੈ ਉਹਨਾਂ ਦੀ ਨਜ਼ਰ ਇਸ ਤੇ ਰਹਿੰਦੀ ਹੈ ਕਿ ਪਿਛਲੇ ਹਫਤੇ ਦੇ ਵਿੱਚ ਕੀ ਕੁਝ ਵਾਪਰਿਆ, ਕੀ ਕੁਝ ਨਵਾਂ ਹੋਣ ਵਾਲਾ ਹੈ। ਤਾਂ ਇਸ ਕਿਉਰਿਓਸਿਟੀ ਦੇ ਲਈ ਜਾਣਨ ਦੇ ਲਈ ਸਾਡੇ ਨਾਲ ਇਸ ਵੇਲੇ ਸਿਲਵਰ ਕੀ ਰਿਐਲਟੀ ਤੋਂ ਮਾਹਰ ਤਰਨਦੀਪ ਦਿਓਲ ਉਹ ਸਾਡੇ ਨਾਲ ਹਾਜ਼ਰ ਨੇ। ਆਪਾਂ ਉਹਨਾਂ ਤੋਂ ਜਾਣਦੇ ਹਾਂ ਕਿ ਪਿਛਲੇ ਹਫਤੇ ਦੇ ਵਿੱਚ ਕੀ ਕੁਝ ਘਟਿਆ ਤਾਂ ਅਗਲੇ ਹਫਤੇ ਦੇ ਵਿੱਚ ਵੀ ਕਿਸ ਤਰ੍ਹਾਂ ਦਾ ਸਿਨੈਰੀਓ ਰਹਿ ਸਕਦਾ। ਤਰਨਦੀਪ ਜੀ, ਤੁਹਾਡਾ ਸਵਾਗਤ ਹੈ ਰਸਮੀ ਤੌਰ ਤੇ।
ਜੀ ਜੀ
ਤੇ ਤੁਸੀਂ ਪੜ੍ਹਦੇ ਰਹਿੰਦੇ, ਖਾਸ ਤੌਰ ਤੇ ਰੀਅਲ ਸਟੇਟ ਦੇ ਨਾਲ ਜੁੜੇ ਹੋ ਤੇ ਸੇਲਸ ਪਰਸਨ ਵੀ ਹੋ।
ਜੀ ਜੀ
ਤਾਂ ਇਹ ਪਿਛਲੇ ਹਫਤੇ ਦੇ ਵਿੱਚ ਸਾਨੂੰ ਥੋੜ੍ਹਾ ਦੱਸੋ ਵੀ ਇਹਦੇ ਵਿੱਚ ਦਰਸ਼ਕਾਂ ਦੇ ਲਈ ਕੀ ਖਾਸ ਅਪਡੇਟ ਰਹੀ ਹੈ ਤੇ ਅਗਲੇ ਵੀਕ ਦੇ ਵਿੱਚ ਕੀ ਹੋ ਸਕਦੀ ਸੰਭਾਵਨਾ।
ਜੀ ਟਹਿਣਾ ਸਾਹਿਬ, ਸਭ ਤੋਂ ਪਹਿਲਾਂ ਸਾਡੇ ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਮੋਹ ਭਿੱਜੀ ਫਤਿਹ। ਉਮੀਦ ਕਰਦਾ ਸਾਰੇ ਰਾਜੀ ਖੁਸ਼ੀ ਹੋਣਗੇ।
ਬਿਲਕੁਲ। ਹੂੰ
ਰੀਅਲ ਸਟੇਟ ਦੀ ਟਹਿਣਾ ਸਾਹਿਬ ਗੱਲ ਇਹ ਹੈਗੀ ਕਿ ਇਹ ਮਾਰਕੀਟ ਵੀ ਇਹੋ ਜਿਹੀ ਹੈ ਕਿ ਇਹਦੀ ਕੋਈ ਵੈਸੇ ਪ੍ਰੈਡਿਕਸ਼ਨ ਆਪਾਂ ਕਰ ਨਹੀਂ ਸਕਦੇ।
ਹੂੰ ਪਹਿਲਾਂ ਨਹੀਂ ਕਿਹਾ ਜਿਹੜਾ ਉਹਨੂੰ ਐਨਾਲਾਈਜ਼ ਕਰ ਸਕਦੇ ਹਾਂ।
ਹਾਂ ਹਾਂ ਐਨਾਲਾਈਸਿਸ ਕਰ ਸਕਦੇ ਹਾਂ, ਡਾਟਿਆਂ ਨੂੰ ਪੜ੍ਹ ਸਕਦੇ ਹਾਂ, reserve bank of Australia Ki O C R ਕੀ ਜਾਰੀ ਕਰਦੀ ਆ, ਬੈਂਕਾਂ ਵੱਖ-ਵੱਖ ਬੈਂਕਾਂ ਉਹਦੇ 'ਤੇ ਕੀ ਪ੍ਰਤੀਕਰਮ ਕਰਦੀਆਂ, ਅਤੇ ਜਿਹੜੇ ਖੇਤਰ ਦੇ ਵਿੱਚ ਆਪਾਂ ਖਰੀਦਣਾ ਚਾਹੁੰਦੇ ਆ ਉੱਥੇ ਆਲਰੇਡੀ ਡਿਵੈਲਿੰਗ ਕਿੰਨੀ ਕੁ ਆ, ਵੀ ਕਿੰਨੇ ਕੁ ਜਿਹੜੇ ਹੈਗੇ ਕਿ ਸਬ ਡਿਵੀਜ਼ਨਾਂ ਅਵੇਲੇਬਲ ਨੇ, ਉਹਦੇ ਆਧਾਰ ਦੇ ਉੱਤੇ ਸਾਰੀਆਂ ਚੀਜ਼ਾਂ ਹੁੰਦੀਆਂ।
ਹੂੰ ਹੂੰ
ਫਿਰ ਹੁੰਦੀਆਂ ਕਿ ਉਹਦੀਆਂ ਕੀ ਸਹੂਲਤਾਂ ਕੀ ਨੇ ਉਸ ਖੇਤਰ ਦੇ ਵਿੱਚ, ਰੀਸੈਂਟ ਸੇਲਸ ਕੀ ਹੋਈਆਂ ਨੇ, ਪਿਛਲੇ ਛੇ ਮਹੀਨਿਆਂ ਦੇ ਡਾਟੇ ਕੀ ਕਹਿੰਦੇ ਨੇ, ਉਹ ਸਾਰੀਆਂ ਚੀਜ਼ਾਂ ਨੇ। ਰਹੀ ਗੱਲ ਹੁਣ ਜਿਹੜੀ ਆਪਾਂ ਹੁਣ ਗੱਲ ਕਰ ਰਹੇ ਹਾਂ ਟਹਿਣਾ ਸਾਹਿਬ, ਇਹ ਤੇਰਾਂ ਜੁਲਾਈ ਤੱਕ ਜੋ ਮਤਲਬ ਲਾਸਟ ਵੀਕ ਲੰਘ ਕੇ ਗਿਆ ਗਾ, ਤਾਂ ਉਹਦੇ 'ਚ ਕੀ ਜਿਹੜਾ ਅਪਡੇਟ ਹੋਇਆ ਛੇ ਤੋਂ ਲੈ ਕੇ ਤੇਰਾਂ ਤਰੀਕ ਤੱਕ, ਹੈ ਨਾ ਜੀ।
ਹੂੰ ਤੇਰਾਂ ਤੱਕ। ਹੂੰ
ਤਾਂ ਉਹਦੇ 'ਚ ਇਹ ਹੈਗਾ ਕਿ ਪਹਿਲਾਂ ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਰਦਾ ਵੀ ਓਵਰਆਲ ਕੀ ਸੀ ਨਾ। ਓਵਰਆਲ ਟਹਿਣਾ ਸਾਹਿਬ ਇਹ ਹੈ ਕਿ ਜਨਵਰੀ ਤੋਂ ਲੈ ਕੇ ਹੁਣ ਜਿਹੜਾ ਕਹਿ ਸਕਦੇ ਹਾਂ ਕਿ ਤੇਰਾਂ ਜੁਲਾਈ ਤੱਕ ਜਿਹੜਾ ਵਿਕਟੋਰੀਆ ਦੀ ਜਿਹੜੀ ਰੀਅਲ ਸਟੇਟ ਆ, ਉਹਦੇ ਵਿੱਚ ਜਿਹੜਾ ਕਿ ਐਵਰੇਜ ਤਿੰਨ ਪੁਆਇੰਟ ਦੋ ਫੀਸਦ ਦਾ ਜਿਹੜਾ ਕਿ ਵਾਧਾ ਹੋਇਆ।
ਹੂੰ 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 ਮਤਲਬ ਛੇ ਮਹੀਨੇ ਦੇ ਵਿੱਚ ਕਹਿ ਲਈਏ ਤਾਂ।
ਹਾਂ, ਛੇ ਮਹੀਨਿਆਂ ਦੇ ਵਿੱਚ, ਯਾਨੀ ਕਿ ਐਵਰੇਜ ਇੱਕ ਘਰ ਦੇ ਵਿੱਚ ਛੱਬੀ ਹਜ਼ਾਰ ਡਾਲਰ ਦਾ ਜਿਹੜਾ ਕਿ ਵਾਧਾ ਹੋਇਆ।
ਹੂੰ
ਇਹਦੇ ਨਾਲ ਇੱਕ ਹੋਰ ਵੀ ਗੱਲ ਕਰੀਏ ਕਿ ਜਿੰਨਾ melbourne ਦੀਆਂ ਕੀਮਤਾਂ ਪੀਕ ਪਹੁੰਚੀਆਂ ਸੀ ਵੀਹ ਸੌ ਬਾਈ ਵਾਲਾ ਜਿਹੜਾ ਉਹ ਆਫਟਰ ਕੋਵਿਡ ਜਿਹੜਾ ਦੌਰ ਸੀਗਾ, ਉਹ ਤੋਂ ਹਲੇ ਵੀ ਜ਼ੀਰੋ ਪੁਆਇੰਟ ਚਾਰ ਫੀਸਦ ਥੱਲੇ ਆ ਇਹ, ਯਾਨੀ ਪੀਕ ਤੋਂ ਜ਼ੀਰੋ ਪੁਆਇੰਟ ਚਾਰ ਫੀਸਦ ਥੱਲੇ ਆ।
ਹੂੰ ਥੱਲੇ ਥੋੜ੍ਹਾ ਜਿਹਾ। ਹੂੰ
ਜੇਕਰ ਇਹਨਾਂ ਦੀ ਮੰਥਲੀ ਜਿਹੜੀ ਹੈਗੀ ਹੈ ਕਿ ਟਹਿਣਾ ਸਾਹਿਬ ਗਰੋਥ ਦੀ ਗੱਲ ਕਰੀਏ melbourne ਦੀ, ਤਾਂ ਉਹ ਜ਼ੀਰੋ ਪੁਆਇੰਟ ਪੰਜ ਫੀਸਦ ਆ, ਤੇ ਇੱਥੇ ਜਿਹੜੀ ਕੁਆਟਰਲੀ ਹੈਗੀ, ਕੁਆਟਰਲੀ ਉਹ ਹੈਗੀ ਆ ਇੱਕ ਪੁਆਇੰਟ ਇੱਕ ਫੀਸਦ ਟਹਿਣਾ ਸਾਹਿਬ।
ਹੂੰ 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 ਹੂੰ
ਤੇ melbourne ਦੀ ਜਿਹੜੀ ਡਵੈਲਿੰਗ ਦੀ ਕੀਮਤ ਆ melbourne ਦੇ ਵਿੱਚ ਔਨ ਐਨ ਐਵਰੇਜ ਜਦੋਂ ਸਾਰੀ ਮੈਟਰੋਪੋਲੀਟਨ ਨੂੰ ਆਪਾਂ ਜਿਹੜਾ ਕਰ ਲਈਏ, ਉਹ ਹੈਗੀ ਆ ਸੱਤ ਲੱਖ ਸਤਾਨਵੇਂ ਹਜ਼ਾਰ ਡਾਲਰ ਮੀਡੀਅਨ ਪ੍ਰਾਈਸ।
ਹੂੰ ਹੂੰ ਅੱਛਾ।
ਮੀਡੀਅਨ ਪ੍ਰਾਈਸ ਟਹਿਣਾ ਸਾਹਿਬ ਕੀ ਹੁੰਦਾ ਹੈ ਕਿ ਮੰਨ ਲਓ ਦਸ ਘਰ ਵਿਕੇ, ਉਹਨਾਂ ਦੇ ਵਿੱਚੋਂ ਹਾਈ ਕਿੰਨੇ ਦਾ ਵਿਕਿਆ ਤੇ ਜਿਹੜਾ ਹੈਗਾ ਕਿ ਲੋ ਪ੍ਰਾਈਸ ਕਿੰਨਾ ਹੋਇਆ ਤੇ ਉਹਨਾਂ ਦੇ ਵਿਚਾਲੇ ਕੀ ਪ੍ਰਾਈਸ ਆ।
ਹੂੰ ਹੂੰ ਲੋ ਕਿੰਨਾ।
ਮੰਨ ਲਓ ਪੰਜਵੇਂ ਘਰ ਦਾ, ਛੇਵੇਂ ਘਰ ਦਾ ਕੀ ਪ੍ਰਾਈਸ ਆ, ਵੀ ਉਹਨੂੰ ਮੀਡੀਅਨ ਪ੍ਰਾਈਸ ਕਿਹਾ ਜਾਂਦਾ ਹੁੰਦਾ ਹੈ ਨਾ ਜੀ।
ਹੂੰ ਠੀਕ ਹੈ। ਹੂੰ ਹੂੰ
ਸੋ ਉਹ ਟਹਿਣਾ ਸਾਹਿਬ ਇੱਥੇ ਹੈਗਾ ਸੱਤ ਪੁਆਇੰਟ ਸਤਾਨਵੇਂ ਫੀਸਦ। ਦੂਜੀ ਗੱਲ ਟਹਿਣਾ ਸਾਹਿਬ ਕੀ ਹੈਗਾ ਕਿ ਜਿਹੜਾ ਆਰ ਬੀ ਏ ਨੇ ਸੱਤ ਜੁਲਾਈ ਨੂੰ ਜਿਹੜਾ ਹੈਗਾ ਕਿ ਉਹਨਾਂ ਦੀ ਮੀਟਿੰਗ ਹੋਈ ਸੀ, ਸੱਤ ਜੁਲਾਈ ਨੂੰ ਮੀਟਿੰਗ ਹੋਣ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਕਿ ਅਸੀਂ ਤਿੰਨ ਪੁਆਇੰਟ ਪਚਾਸੀ ਫੀਸਦ ਤੇ ਹੀ ਹੋਲਡ ਕਰਦੇ ਹਾਂ, ਇਹਨੂੰ ਅਸੀਂ ਜਿਹੜਾ ਕਹਿ ਸਕਦੇ ਹਾਂ ਕਿ ਕੱਟ ਨਹੀਂ ਲਾਉਣਾ।
ਹੂੰ ਹੂੰ ਹੂੰ
ਹਾਲਾਂਕਿ ਐਕਸਪੈਕਟੇਸ਼ਨ ਇਹ ਸੀਗੀ ਕਿ ਜ਼ੀਰੋ ਪੁਆਇੰਟ ਪੱਚੀ ਫੀਸਦ ਦਾ ਕੱਟ ਲੱਗ ਸਕਦਾ। ਉਹਦਾ ਕਾਰਨ ਕੀ ਹੈਗਾ? ਉਹਦਾ ਕਾਰਨ ਟਹਿਣਾ ਸਾਹਿਬ ਇਹ ਹੈਗਾ ਕਿ ਵੀਹ ਜੁਲਾਈ ਨੂੰ ਇਨਫਲੇਸ਼ਨ ਰਿਪੋਰਟ ਆ ਰਹੀ ਹੈ australia ਦੀ, ਵੀ ਇਨਫਲੇਸ਼ਨ ਦੇ ਵਿੱਚ ਕੀ ਫਰਕ ਪੈ ਰਿਹਾ।
ਠੀਕ ਹੈ।
ਉਹ ਕੁਆਟਰਲੀ ਰਿਪੋਰਟ ਹੁੰਦੀ ਹੈ, ਹਰ ਤਿੰਨਾਂ ਮਹੀਨਿਆਂ ਬਾਅਦ ਜਿਹੜੀ ਜਾਰੀ ਹੁੰਦੀ ਆ।
ਹੂੰ
ਤੇ ਉਹ ਜਿਹੜਾ ਆਰ ਬੀ ਏ ਦੇ ਜਿਹੜੇ ਮਾਹਰ ਨੇ, ਉਹਨਾਂ ਨੇ ਉਹਦੀ ਵੇਟ ਕਰ ਰਹੇ ਆ ਤੇ ਉਹ ਮੰਨਿਆ ਜਾ ਰਿਹਾ ਕਿ ਅਗਸਤ ਮਹੀਨੇ ਦੇ ਵਿੱਚ ਜਿਹੜਾ ਕਹਿ ਸਕਦੇ ਹਾਂ ਕਿ ਜਿਹੜਾ ਅਗਲਾ ਕੱਟ ਲੱਗ ਸਕਦਾ ਉਹ ਰਿਪੋਰਟ ਦੇ ਆਧਾਰ ਤੇ।
ਹੂੰ ਮਤਲਬ ਯਾਨੀ ਕਿ ਉਹ ਉਹ ਰਿਪੋਰਟ ਨੂੰ ਐਨਾਲਾਈਜ਼ ਕਰਨਗੇ, ਉਸ ਤੋਂ ਬਾਅਦ ਫਿਰ ਵੇਖਣਗੇ ਵੀ ਕੀ ਕੀ ਕਿੰਨਾ ਕੁ ਲੱਗ ਸਕਦਾ।
ਫਿਰ ਦੇਖਣਾ ਕਿੰਨਾ ਕੱਟ ਲਾਉਣਾ ਜਾਂ ਇਹਨੂੰ ਹੋਲਡ ਕਰਨਾ, ਕਿਉਂਕਿ ਇਹਦੇ ਉੱਤੇ ਪ੍ਰਧਾਨ ਮੰਤਰੀ ਐਂਥਨੀ ਐਲਬਨੀਜ਼ ਦੇ ਹਵਾਲੇ ਨਾਲ ਵੀ ਟਹਿਣਾ ਸਾਹਿਬ ਇੱਕ ਜਿਹੜੀ ਸਟੇਟਮੈਂਟ ਇਸ ਸਾਰੇ ਸਿਲਸਿਲੇ ਬਾਰੇ ਆਈ ਹੈਗੀ, ਉਹ ਕਹਿੰਦੇ ਵੀ ਅਸੀਂ ਇਹਦਾ ਅਸੀਂ ਵੀ ਮਤਲਬ ਸਮਰਥਨ ਕਰਦੇ ਹਾਂ, ਜਿਹਨੂੰ ਆਪਾਂ ਕਹਿੰਦੇ ਹੁੰਦੇ ਵੀ ਜਿਹੜਾ ਆਰ ਬੀ ਆਈ ਨੇ ਫੈਸਲਾ ਲਿਆ, ਠੀਕ ਲਿਆ ਫੈਸਲਾ।
ਹੂੰ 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 ਹੂੰ
ਹੁਣ ਟਹਿਣਾ ਸਾਹਿਬ, ਗੱਲ ਹੈਗੀ ਹੈ ਕਿ ਜਦੋਂ ਆਪਾਂ ਘਰ ਖਰੀਦਣਾ, ਫਸਟ ਹੋਮ ਬਾਇਰ ਨੇ ਹੋਰ ਤਰੀਕੇ ਨਾਲ ਖਰੀਦਣਾ ਹੁੰਦਾ ਤੇ ਇਨਵੈਸਟਰ ਨੇ ਹੋਰ ਤਰੀਕੇ ਨਾਲ ਖਰੀਦਣਾ ਹੁੰਦਾ।
ਹੂੰ ਇਨਵੈਸਟਰ ਨੇ ਹੋਰ ਤੇ ਹੂੰ
ਇਨਵੈਸਟਰ ਨੇ ਖਰੀਦਣਾ ਹੁੰਦਾ ਟਹਿਣਾ ਸਾਹਿਬ ਰੈਂਟਲ ਯੀਲਡ ਨੂੰ ਦੇਖ ਕੇ, ਵੀ ਮਤਲਬ ਜਿਹੜਾ ਉਹਨਾਂ ਨੇ ਘਰ ਖਰੀਦਿਆ ਹੈਗਾ ਉਹਦਾ ਕਿੰਨਾ ਕੁ ਕਿਰਾਏ ਤੋਂ ਉੱਤੇ ਔਨ ਟੌਪ ਆਫ ਉਹਨਾਂ ਨੂੰ ਕਿੰਨਾ ਕਰਨਾ ਪੈ ਰਿਹਾ।
ਹੂੰ ਕਰ ਹਾਂ, ਵਿੱਚ ਵਿੱਚ ਕਿੰਨੇ ਪਾਉਣੇ ਪੈਣੇ?
ਤੋ ਜਿਹਦੀ ਜਿਹਦੀ ਰੈਂਟਲ ਯੀਲਡ ਵਧੀਆ ਆ ਗਈ, ਬਿਹਤਰ ਆ ਗਈ, ਉਸ ਏਰੀਏ ਦੇ ਵਿੱਚ ਇਨਵੈਸਟਮੈਂਟ ਉਹ ਜ਼ਿਆਦਾ ਕਰਦੇ ਨੇ।
ਫਿਰ ਇਹ ਤੇ ਲੋਕੇਸ਼ਨ ਵੀ ਮੈਟਰ ਕਰਦੀ ਹੈ।
ਲੋਕੇਸ਼ਨ ਮੈਟਰ ਕਰਦੀ ਹੈ ਜੀ, ਹੈ ਨਾ। ਤਾਂ ਉਹੀ ਹੈ ਕਿ ਇੱਕ ਹੋਰ ਗੱਲ ਹੈ ਕਿ ਜਿਵੇਂ ਫਸਟ ਹੋਮ ਬਾਇਰ ਆ, ਕਿਉਂਕਿ ਫਸਟ ਹੋਮ ਬਾਇਰ ਨੇ ਗੇਮ ਪਲੇ ਕਰਨੀ ਹੁੰਦੀ ਅਗਲੇ ਤਿੰਨ ਤੋਂ ਪੰਜ ਸਾਲਾਂ ਤੱਕ ਲੈ ਕੇ, ਵੀ ਉਹਨੇ ਐਟਲੀਸਟ ਉਸ ਪ੍ਰਾਪਰਟੀ 'ਚ ਤਿੰਨ ਸਾਲ ਰਹਿਣਾ।
ਹੂੰ ਹੂੰ ਹੂੰ
ਜਿਹੜੇ ਏਰੀਏ ਦੇ ਵਿੱਚ ਅਗਲੇ ਤਿੰਨ ਸਾਲਾਂ ਦੇ ਵਿੱਚ ਪੋਸੀਬਿਲਿਟੀਜ਼ ਆ, ਕੋਈ ਚੀਜ਼ਾਂ ਆਉਣਗੀਆਂ, ਤਾਂ ਉਦੋਂ ਉਹਦਾ ਪ੍ਰਾਈਸ ਵਧਣਾ।
ਹੂੰ
ਇਸ ਮੌਕੇ ਉਹ ਮਾਰਕੀਟ ਠੰਡੀ ਹੈ, ਤਾਂ ਉਹ ਤਿੰਨ ਸਾਲ ਉਸ ਏਰੀਏ 'ਚ ਵੀ ਜਾ ਸਕਦਾ।
ਹੂੰ
ਜਿਹੜੇ ਏਰੀਏ ਦੇ ਵਿੱਚ ਸਾਰੀਆਂ ਸਹੂਲਤਾਂ ਨੇ, ਟ੍ਰੇਨ ਸਟੇਸ਼ਨ ਕੋਲੇ ਆ, ਮਾਰਕੀਟ ਕੋਲੇ ਆ, it means ਉੱਥੇ ਰੈਂਟਲ ਯੀਲਡ ਵੱਧ ਹੁੰਦੀ ਆ। ਮੈਂ ਤੁਹਾਨੂੰ ਇੱਕ ਐਗਜ਼ਾਮਪਲ, ਹਾਂ
ਮਤਲਬ ਜਿੱਥੇ ਮਤਲਬ ਇਮੀਡੀਏਟ ਫਾਇਦਾ ਹੋਣਾ ਉੱਥੇ ਮਤਲਬ ਰੈਂਟਲ ਵਾਲਿਆਂ ਨੂੰ ਫਾਇਦਾ, ਇਨਵੈਸਟਮੈਂਟ ਵਾਲਿਆਂ ਨੂੰ।
ਹਾਂ, ਉਹ ਜਿਵੇਂ ਹੁਣ ਮੈਂ ਤੁਹਾਨੂੰ ਸਿੰਪਲ ਗੱਲ ਕਰਦਾ ਟਹਿਣਾ ਸਾਹਿਬ, ਹੁਣ ਕਰੇਗੀ ਬਰਨ ਦਾ ਜਿਹੜਾ ਕਿ ਮੀਡੀਅਨ ਪ੍ਰਾਈਸ ਆ ਉਹ ਹੈਗਾ ਪੰਜ ਲੱਖ ਉਣਾਹਠ ਹਜ਼ਾਰ ਦੋ ਸੌ ਤੇ ਪੱਚੀ ਡਾਲਰ, ਤੇ ਇੱਥੇ ਮੀਡੀਅਨ ਰੈਂਟ ਹੈਗਾ ਪੰਜ ਸੌ ਚਾਲੀ ਤੇ ਰੈਂਟਲ ਯੀਲਡ ਹੈਗੀ ਆ ਚਾਰ ਪੁਆਇੰਟ ਚਾਰ ਪੰਜ ਫੀਸਦ, ਯਾਨੀ ਕਿ ਗੁੱਡ ਆ ਵੀ ਮਾਲਕ ਨੂੰ ਘੱਟ, ਜਿਹੜੇ ਜਿਹਨੇ ਇਨਵੈਸਟ ਕੀਤਾ ਉਹਨੂੰ ਘੱਟ ਪੈਸੇ ਪਾਉਣੇ ਪੈਣੇ ਆ।
ਹੂੰ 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 ਹੂੰ
ਦੂਜੇ ਪਾਸੇ ਐਜ਼ ਕੰਪੇਅਰ ਟੂ ਜਿਹੜਾ ਬੈਵਰੇਜ ਆ ਟਹਿਣਾ ਸਾਹਿਬ, ਬੈਵਰੇਜ ਦੇ ਵਿੱਚ ਹੈਗੀ ਹੈ ਛੇ ਲੱਖ ਅਠੱਤੀ ਹਜ਼ਾਰ ਮੀਡੀਅਨ ਪ੍ਰਾਈਸ, ਯਾਨੀ ਕਿ ਕਰੇਗੀ ਬਰਨੋਂ ਤੁਸੀਂ ਆਪਾਂ ਨੀਅਰਲੀ ਆਪਾਂ ਜੇ ਗੱਲ ਕਰੀਏ ਵੀਹ ਬਾਈ ਹਜ਼ਾਰ ਡਾਲਰ ਦਾ ਫਰਕ ਆ, ਤੇ ਇੱਥੇ ਜਿਹੜਾ ਰੈਂਟ ਹੈਗਾ ਉਹ ਚਾਰ ਸੌ ਅੱਸੀ ਹੈ ਤੇ ਰੈਂਟਲ ਯੀਲਡ ਚਾਰ ਪਰਸੈਂਟ ਆ, ਯਾਨੀ ਕਿ ਉਹਦੇ ਨਾਲੋਂ ਘੱਟ ਆ।
ਹੂੰ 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 ਠੀਕ ਹੈ।
ਤੇ ਇੱਥੇ ਪ੍ਰਾਈਸ ਦਾ ਡਿਕਲਾਈਨ ਬੈਵਰੇਜ ਦੇ ਵਿੱਚ ਜਾਣੀ ਕਿ ਪਿਛਲੇ ਛੇ ਮਹੀਨਿਆਂ ਦੀ ਜੇਕਰ ਗੱਲ ਕਰੀਏ ਤਾਂ ਮਾਈਨਸ ਤਿੰਨ ਪੁਆਇੰਟ ਉੱਨੀ ਫੀਸਦ ਗਿਆ, ਵੀ ਜਾਣੀ ਘਰਾਂ ਦੀਆਂ ਕੀਮਤਾਂ ਇੱਥੇ ਤਿੰਨ ਫੀਸਦ ਘਟੀਆਂ ਨੇ।
ਹੂੰ ਘਟ ਗਈਆਂ, ਹਾਂ।
ਤੇ ਦੂਜੇ ਪਾਸੇ ਜੇਕਰ ਟਹਿਣਾ ਸਾਹਿਬ ਕਰੇਗੀ ਬਰਨ ਦੀ ਆਪਾਂ ਗੱਲ ਕਰੀਏ ਤਾਂ ਇੱਥੇ ਤਿੰਨ ਫੀਸਦ ਜਿਹੜੀਆਂ ਘਰਾਂ ਦੀਆਂ ਕੀਮਤਾਂ ਵਧੀਆਂ ਨੇ।
ਹੂੰ ਉਹਦਾ ਫਿਰ ਮੇਨ ਰੀਜ਼ਨ ਜਿਵੇਂ ਤੁਸੀਂ ਦੱਸਿਆ ਹੀ ਹੈ ਵੀ ਜਿਵੇਂ ਹੁਣ ਮੰਨ ਲਓ ਮੈਟਰੋ ਸਟੇਸ਼ਨ ਆ ਉੱਥੇ, ਤਾਂ ਕੁਦਰਤੀ ਬੰਦਾ ਜਿਹਦੇ ਕੋਲ ਗੱਡੀ ਨਹੀਂ ਹੈਗੀ, ਅਗਲਾ ਕਹਿੰਦਾ ਮੈਂ ਮੈਟਰੋ ਤੇ ਲੈਣਾ, ਤਾਂ ਉਹ ਕਰੇਗੀਬਰਨ ਨੂੰ ਪ੍ਰੈਫਰ ਕਰੂਗਾ ਨਾ।
ਹਾਂ ਜੀ, ਹੂੰ ਜੀ,
ਹਾਂ, ਤੇ ਉੱਥੇ ਫਿਰ ਕੁਦਰਤੀ ਗੱਲ ਆ ਵੀ ਰੈਂਟ ਵਾਲੇ ਲੋਕ ਜ਼ਿਆਦਾ ਜਾਣਗੇ ਤੇ ਕੰਪੀਟੀਸ਼ਨ ਹੋਊਗਾ ਤੇ ਰੈਂਟ ਆਪੇ ਵਧੂਗਾ, ਹਨਾ?
ਕਰੂਗਾ, ਹਾਂ ਜੀ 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 ਜੀ। ਤੇ ਦੂਜੀ ਗੱਲ ਹੈਗੀ ਹੈ ਕਿ ਅਗਲੇ ਤਿੰਨ ਸਾਲਾਂ ਦੇ ਵਿੱਚ ਜਿਹੜੀ ਬੈਵਰੇਜ ਦੀ ਗਰੋਥ ਹੈ, ਕਿਉਂਕਿ ਅਗਲੇ ਤਿੰਨ ਸਾਲਾਂ 'ਚ ਟ੍ਰੇਨ ਸਟੇਸ਼ਨ ਵੀ ਆ ਜਾਣਾ, ਮਾਰਕੀਟ ਵੀ ਇੱਥੇ ਆ ਜਾਣੀ ਹੈ।
ਹੂੰ ਹੂੰ
ਟਹਿਣਾ ਸਾਹਿਬ, ਪ੍ਰਪੋਜ਼ਡ ਇੱਕ ਪ੍ਰਾਇਮਰੀ ਸਕੂਲ ਵੀ ਹੋਰ ਆ ਜਿਹੜਾ ਸਟਾਕਲੈਂਡ ਵਾਲਿਆਂ ਦਾ ਲਾਇਰਾ ਪ੍ਰੋਜੈਕਟ ਹੈਗਾ ਗਾ, ਉਹ ਅਗਲੇ ਤਿੰਨ ਸਾਲਾਂ 'ਚ ਪ੍ਰਵਾਨ ਚੜ੍ਹਨਾ, ਤੇ ਅਗਲੇ ਚਾਰ ਸਾਲਾਂ ਦੇ ਵਿੱਚ ਜਿਹੜੀ ਉਹਦੀ ਕਨੈਕਟੀਵਿਟੀ ਵੀ ਕਲਕੈਲੋ ਨਾਲ ਬਣ ਜਾਣੀ ਹੈ, ਰੋਡ ਬਣ ਰਿਹਾ, ਕਿਉਂਕਿ ਉਧਰਲੇ ਪਾਸਿਓਂ ਉਹ ਆ ਰਹੇ ਆ, ਕਿਉਂਕਿ ਉਹ ਵੀ ਸਟਾਕਲੈਂਡ ਦੀ ਡਿਵੈਲਪਮੈਂਟ ਆ, ਇਹ ਵੀ ਸਟਾਕਲੈਂਡ ਦੀ ਡਿਵੈਲਪਮੈਂਟ, ਤੇ ਇਧਰਲੇ ਪਾਸਿਓਂ ਇਹ ਜਾ ਰਹੇ ਆ।
ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ।
ਸੋ ਕਹਿਣ ਦਾ ਇਹ ਭਾਵ ਹੈਗਾ ਕਿ ਜਿਹਨੇ ਤਾਂ ਫਸਟ ਹੋਮ ਕਰਨਾ ਉਹ ਕੰਪੀਟੀਸ਼ਨ 'ਚ ਨਾ ਪਵੇ। ਹੁਣ ਤੁਹਾਨੂੰ ਐਗਜ਼ਾਮਪਲ ਦੀ ਮੈਂ ਇੱਕ ਹੋਰ ਗੱਲ ਕਹਿਣਾ ਕਿ ਕ੍ਰੇਗੀ ਬਰਨ ਦੇ ਵਿੱਚ ਪਿਛਲੇ ਹਫਤੇ ਅੱਠ ਆਕਸ਼ਨਾਂ ਹੋਈਆਂ ਟਹਿਣਾ ਸਾਹਿਬ, ਅੱਠੇ ਕਲੀਅਰ ਹੋਈਆਂ, ਯਾਨੀ ਹੰਡਰਡ ਪਰਸੈਂਟ ਆਕਸ਼ਨ ਕਲੀਅਰੈਂਸ ਜਿਹੜੀ ਹੋਈ, ਜਦੋਂ ਕਿ ਬੈਵਰੇਜ ਦੇ ਵਿੱਚ ਤੇ ਕਲਕੈਲੋ ਦੇ ਵਿੱਚ ਆਕਸ਼ਨ ਨਹੀਂ ਹੋ ਰਹੀ।
ਹੂੰ ਹੂੰ ਹੋ ਰਹੀ, ਹਾਂ, ਉੱਥੇ ਫਿਰ ਦੂਜੇ ਚੱਲਦੇ ਆ,
ਹਾਂ, ਕਿਉਂਕਿ ਉੱਥੇ ਹੈਗਾ ਕਿ ਪ੍ਰਾਈਵੇਟ ਜਿਹੜੀ ਹੈਗੀ ਹੈ ਕਿ ਸੇਲ ਜਿਹੜੀ ਕਿ ਹੋ ਰਹੀ ਹੈ।
ਸੇਲ ਹੁੰਦੀ ਹੈ।
ਇਹਦੇ ਨਾਲ ਹੀ ਜੇ ਹੁਣ ਆਪਾਂ ਗੱਲ ਕਰੀਏ ਮੈਕਲਮ ਦੀ ਟਹਿਣਾ ਸਾਹਿਬ, ਤਾਂ ਮੈਕਲਮ ਦੇ ਵਿੱਚ ਜਿਹੜਾ ਕਹਿ ਸਕਦੇ ਹਾਂ ਕਿ ਤਿੰਨ ਹੀ ਆਕਸ਼ਨਾਂ ਹੋਈਆਂ, ਤਿੰਨਾਂ ਚੋਂ ਦੋ ਕਲੀਅਰ ਹੋਈਆਂ, ਯਾਨੀ ਕਹਿ ਸਕਦੇ ਉੱਥੇ ਵੀ ਆਕਸ਼ਨ ਘੱਟ ਆ।
ਹੂੰ
ਚਲੋ ਆਪਾਂ ਇਸ ਏਰੀਏ ਤਾਂ ਬਾਅਦ ਚ ਗੱਲ ਕਰਾਂਗੇ, ਵੈਸੇ ਮੈਂ ਪਹਿਲਾਂ melbourne ਦੀ ਗੱਲ ਕਰ ਲਾਂ। melbourne ਦੇ ਵਿੱਚ ਟਹਿਣਾ ਸਾਹਿਬ ਤਿੰਨ ਸੌ ਤੇ ਅਠਵੰਜਾ ਆਕਸ਼ਨਾਂ ਜਿਹੜੀਆਂ, melbourne ਨਹੀਂ ਸੌਰੀ ਵਿਕਟੋਰੀਆ ਦੇ ਵਿੱਚ ਤਿੰਨ ਸੌ ਤੇ ਅਠਵੰਜਾ ਆਕਸ਼ਨਾਂ ਟਹਿਣਾ ਸਾਹਿਬ ਜਿਹੜੀਆਂ ਕਿ ਹੋਈਆਂ, ਜਿਹਦੇ ਵਿੱਚੋਂ ਕਿ ਦੋ ਸੌ ਇੱਕੀ ਆਕਸ਼ਨਾਂ ਕਲੀਅਰ ਹੋਈਆਂ ਤੇ ਤਿਰਾਸੀ ਪ੍ਰਾਪਰਟੀਆਂ ਟਹਿਣਾ ਸਾਹਿਬ ਬਿਫੋਰ ਆਕਸ਼ਨ ਵਿਕੀਆਂ।
ਹੂੰ ਹੂੰ ਹੋਈਆਂ ਇਹ ਇੱਕ ਵੀਕ ਦੇ ਵਿੱਚ।
ਹਾਂ, ਇੱਕ ਵੀਕ ਦੇ ਵਿੱਚ, ਯਾਨੀ ਕਿ ਤਿਰਾਸੀ ਆਕਸ਼ਨਾਂ ਜਿਹੜੀਆਂ ਨੇ ਉਹ ਆਕਸ਼ਨ ਤੇ ਗਈਆਂ ਹੀ ਨਹੀਂ, ਆਕਸ਼ਨ ਤੋਂ ਪਹਿਲਾਂ ਹੀ ਵਿਕ ਗਈਆਂ।
ਹੂੰ ਹੂੰ
ਕਲੀਅਰੈਂਸ ਰੇਟ ਪਚਾਸੀ ਫੀਸਦ ਇੱਥੋਂ ਦੀ ਗਈ ਤੇ ਤਿੰਨ ਸੌ ਤਿੰਨ ਮਿਲੀਅਨ ਡਾਲਰ ਦੀਆਂ ਇਹ ਪ੍ਰਾਪਰਟੀਆਂ ਜਿਹੜੀਆਂ ਤਿੰਨ ਸੌ ਅਠਵੰਜਾ ਪ੍ਰਾਪਰਟੀਆਂ ਸੀ, ਇਹ ਟਹਿਣਾ ਸਾਹਿਬ ਵਿਕੀਆਂ ਨੇ।
ਹੂੰ
ਤੇ ਰੈਂਟਲ ਯੀਲਡ ਜਦੋਂ ਆਲ ਓਵਰ ਜਿਹੜੀ ਆਪਾਂ ਦੀ ਗੱਲ ਕਰਦੇ ਹਾਂ ਤਾਂ ਤਿੰਨ ਪੁਆਇੰਟ ਸੱਤ ਫੀਸਦ ਆ ਕਿ ਵੈਕੈਂਸੀ ਰੇਟ ਭਾਵੇਂ ਕਿ ਹਾਲਾਂਕਿ ਇੱਥੇ ਲੋ ਆ।
ਆਲ ਓਵਰ, ਹਾਂ। ਹੂੰ
ਟਹਿਣਾ ਸਾਹਿਬ ਇੱਕ ਹੋਰ ਗੱਲ ਆ ਵੀ ਕਿਹੜੇ ਜਿਹੜੇ ਸਬਰਬ ਨੇ melbourne ਦੀ ਜਦੋਂ ਆਪਾਂ ਗੱਲ ਕਰੀਏ ਤਾਂ ਕਿਹੜੇ ਸਬਰਬਾਂ ਦੇ ਵਿੱਚ ਜਿਹੜੀ ਗਰੋਥ ਆ ਉਹ ਜਿਹੜੀ ਹੈਗੀ ਹੈ ਕਿ ਦੇਖਣ ਨੂੰ ਮਿਲ ਰਹੀ ਹੈ, ਜਿੱਧਰ ਇੰਟਰਸਟ ਬਣ ਰਿਹਾ, ਤਾਂ ਉਹ ਆਊਟਰ ਸਬਰਬ ਜਿਹੜੇ ਗ੍ਰੇਟ ਜਿਹੜੇ ਇਹਦੇ ਹੈਗੇ ਉਹ ਬੈਰਬੀ, ਟਾਰਨੇਟ ਤੇ ਕ੍ਰੇਗੀਬਰਨ, ਠੀਕ ਹੈ ਜੀ।
ਹੂੰ
ਤੇ ਰੀਜਨਲ ਏਰੀਆ ਦੇ ਵਿੱਚ ਬੈਂਡੀਗੋ, ਸ਼ੈਪਟਨ ਤੇ ਇੱਕ ਹੈਗਾ ਟਰਾਰਗ ਟਰਾਗਲਨ, ਜਿਹੜਾ ਕਿ ਮੈਂ ਸ਼ਾਇਦ ਬੋਲਣ ਦੇ ਵਿੱਚ ਥੋੜ੍ਹਾ ਮੈਨੂੰ ਦਿੱਕਤ ਆ ਜਾਊਗੀ, ਪਰ ਮਤਲਬ ਇਹ ਜਿਹੜੇ ਤਿੰਨ ਆਊਟਰ ਜਿਹੜੇ ਹੈਗੇ ਆ।
ਹੂੰ ਚੱਲ ਕੋਈ ਨਹੀਂ। ਹੂੰ ਹੂੰ
ਤੇ ਸਿਟੀ ਦੇ ਨੇੜੇ ਲੋਕਾਂ ਨੇ ਇੱਕ ਚੀਜ਼ ਹੋਰ ਹੁੰਦੀ ਹੈ ਕਿ ਜਿਹੜੇ ਬਿਲਕੁਲ ਕਲੋਜ਼ ਬਾਏ ਹੈਗੇ ਆ ਸਬਰਬ, ਉਹਨਾਂ ਦੇ ਮੁਕਾਬਲੇ ਉਹ ਦੇਖਦੇ ਵੀ ਸਹੂਲਤ ਉਹਨਾਂ ਸਬਰਬਾਂ ਵਾਲੀ ਹੈ, ਤਾਂ ਉਹ ਉਹਨਾਂ ਦੇ ਵਿੱਚ ਜਿਹੜੇ ਪਾਪੂਲਰ ਬਣੇ ਹੋਏ ਆ ਟਹਿਣਾ ਸਾਹਿਬ ਉਹ ਹੈਗੇ ਹੈਗੇ ਪ੍ਰੈਸਟਨ, ਬਾਕਸ ਹਿੱਲ ਤੇ ਗਲੈਨ ਬੈਵਰਲੀ।
ਹੂੰ ਹੂੰ
ਇਹ ਜਿਹੜੇ ਤਿੰਨ ਜਿਹੜੇ ਸਬਰਬ ਨੇ ਇਹ ਸਿਟੀ ਦੇ ਨੇੜੇ ਜਿਹੜੇ ਕਿ ਪਾਪੂਲਰ ਬਣੇ ਹੋਏ ਆ ਤੇ ਇੱਥੇ ਪ੍ਰਾਈਸ ਜਦੋਂ ਦੂਜਿਆਂ ਦੇ ਮੁਕਾਬਲੇ ਕਰਦੇ ਵੀ ਠੀਕ ਆ। ਟਹਿਣਾ ਸਾਹਿਬ ਹੁਣ ਇਹਦੇ ਨਾਲ ਆਪਾਂ ਜਿਹੜੀ ਕਿ ਗੱਲਬਾਤ ਕਰੀਏ, ਚਲੋ ਇਹ ਹੋ ਗਈ ਆ। ਹੁਣ ਮੈਂ ਜਿੱਦਾਂ ਗੱਲ ਕਰ ਰਿਹਾ ਸੀਗਾ ਕਿਉਂਕਿ ਜਿਹੜੇ ਏਰੀਏ 'ਚ ਆਪਾਂ ਕੰਮ ਕਰ ਰਹੇ ਹਾਂ ਉੱਥੇ ਮਾਰਕੀਟ ਦਾ ਟ੍ਰੈਂਡ ਕੀ ਹੈ, ਵੈਸੇ ਤੁਹਾਨੂੰ ਪਹਿਲਾਂ ਮੈਂ ਦੱਸਤਾ ਕ੍ਰੇਗੀ ਬਰਨ ਟਹਿਣਾ ਸਾਹਿਬ ਇਹ ਆ ਨਾਰਥ ਦਾ ਜਿਹੜਾ ਕਹਿ ਸਕਦੇ ਹੈੱਡਕੁਆਟਰ ਆ, ਜਿਹੜਾ ਐਵਰੀਥਿੰਗ ਇਹਦੇ ਸਰਾਊਂਡਿੰਗ ਚੱਲਦਾ, ਇੱਥੋਂ ਦੀ ਮਾਰਕੀਟ ਦੂਜੇ ਏਰੀਆ ਨੂੰ ਡਰਾਈਵ ਕਰਦੀ ਹੈਗੀ।
ਹੂੰ ਹੂੰ ਬਿਲਕੁਲ। ਹੂੰ
ਟਹਿਣਾ ਸਾਹਿਬ ਇੱਥੇ ਹੈਗੀ ਕ੍ਰੇਗੀ ਬਰਨ ਇਸ ਮੌਕੇ ਧੁਰਾ ਗਾ ਤੇ ਕ੍ਰੇਗੀ ਬਰਨ ਹੌਟ ਚੱਲ ਰਿਹਾ ਤੇ ਮਾਰਕੀਟ ਦੇ ਵਿੱਚ ਇੱਥੇ ਤਕਰੀਬਨ ਔਨ ਐਂਡ ਐਵਰੇਜ ਪੈਂਤੀ ਡੇਜ਼ ਦੇ ਵਿੱਚ ਇੱਥੇ ਘਰ ਜਿਹੜਾ ਕਿ ਵਿਕ ਜਾਂਦਾ, ਬਸ਼ਰਤੇ ਕਿ ਮਾਲਕ ਦੀ ਐਕਸਪੈਕਟੇਸ਼ਨ ਓਵਰ ਨਾ ਹੋਵੇ, ਹੈ ਨਾ।
ਧੁਰਾ ਹੈ। ਹੂੰ ਨਾ ਹੋਵੇ, ਹਾਂ।
ਤਾਂ ਜਿਹੜੀ ਜਿਹੜਾ ਕਿਉਂਕਿ ਦੇਖੋ ਜਦੋਂ ਬੰਦੇ ਨੇ ਘਰ ਖਰੀਦਣਾ ਟਹਿਣਾ ਸਾਹਿਬ ਉਹਨੇ ਕੰਪੇਅਰ ਕਰਨਾ ਵੀ ਮੈਂ ਜਿਹੜਾ ਕਹਿ ਸਕਦਾ ਕੋਈ ਅੱਜ ਕੱਲ੍ਹ ਕੋਈ ਕਮਲਾ ਤਾਂ ਹੈ ਨਹੀਂ, ਸਾਰੇ ਆਪਣੀ ਪੂਰੀ ਜਿਹੜਾ ਕਿ ਕਹਿ ਸਕਦੇ ਹਾਂ ਕਿ ਕਰਕੇ ਆਉਂਦੇ ਆ, ਹੋਮਵਰਕ ਕਰਕੇ ਆਉਂਦੇ ਆ।
ਹੂੰ ਹੂੰ ਬਿਲਕੁਲ। ਹੋਮਵਰਕ। ਹਾਂ।
ਤਾਂ ਉਹਦੇ 'ਚ ਇਹ ਹੈ ਵੀ ਜਿਹੜੇ ਸਾਈਜ਼ ਦਾ ਘਰ ਹੈ ਵੀ ਇਹਦੇ ਕਿੰਨੇ ਕੁ ਦਾ ਵਿਕਿਆ, ਠੀਕ ਹੈ ਜੀ ਗੱਲ, ਤੇ ਕਿੰਨੇ ਕੁ ਸਮੇਂ 'ਚ ਵਿਕ ਗਿਆ, ਇਹਦੇ ਨੇੜੇ ਤੇੜੇ ਕਿਹੜੀ ਸਹੂਲਤ ਵਾਲਾ ਕਿਵੇਂ ਵਿਕਿਆ, ਉਹ ਸਾਰਿਆਂ ਦਾ ਵਰਕਆਊਟ ਕੀਤਾ ਹੁੰਦਾ, ਕਿਉਂਕਿ ਹਰੇਕ ਬੰਦਾ ਆਪਣਾ ਵੀ ਇੱਕ ਅਪਰੇਜ਼ਲ ਕਰਦਾ।
ਹੂੰ
ਹਾਂ, ਫਸਟ ਹੋਮ ਬਾਇਰ ਥੋੜ੍ਹਾ ਜਿਹਾ ਕਈ ਵਾਰੀ ਕੀ ਹੁੰਦਾ ਕਿ ਫਸਟ ਹੋਮ ਬਾਇਰ ਦੀ ਨਾ ਮੈਂ ਇੱਕ ਚੀਜ਼ ਹੋਰ ਕਰਦਾ ਕਿ ਉਹਨੂੰ ਟਹਿਣਾ ਸਾਹਿਬ ਦੋ ਤਿੰਨ ਚੀਜ਼ਾਂ ਬੜੀਆਂ ਉਹਦੇ ਲਈ ਇੰਪੋਰਟੈਂਟ ਆ ਕਿ ਜਦੋਂ ਉਹਨੇ ਘਰ ਖਰੀਦਣਾ ਉਹਨੂੰ ਇੱਕ ਇਹ ਹੋਣਾ ਚਾਹੀਦਾ, ਇੱਕ ਤਾਂ ਪਹਿਲਾਂ ਉਹ ਆਪਣੀ ਸਾਰੀ ਸਟੱਡੀ ਤੋਂ ਬਾਅਦ ਇੱਕ ਸਬਰਬ ਤੇ ਫੋਕਸ ਕਰੇ, ਵੀ ਇਹ ਨਾ ਹੋਵੇ ਵੀ ਤੁਸੀਂ ਕ੍ਰੇਗੀਬਰਨ ਵੀ ਭੱਜੇ ਫਿਰਦੇ ਆ, ਵੋਲਟ ਵੀ ਭੱਜੇ ਫਿਰਦੇ ਆ, ਕਲਕੈਲੋ ਵੀ ਦੇਖੀ ਜਾਂਦੇ ਆ, ਮੈਕਲਮ ਵੀ, ਬੈਵਰੇਜ ਵੀ ਵਿੱਚ ਦੀ ਗੇੜਾ ਮਾਰ ਜਾਂਦੇ ਆ।
ਹੂੰ ਫੋਕਸ, ਮੈਂ ਹਾਂ ਮੈਂ ਰਹਿਣਾ ਕਿਹੜੇ ਏਰੀਏ 'ਚ। ਹੂੰ ਹੂੰ
ਇਹ ਨਹੀਂ ਤੁਹਾਡਾ ਹੋਣਾ ਚਾਹੀਦਾ। ਪਹਿਲਾਂ ਤੁਸੀਂ ਆਪਣੀ ਜਿਹੜੀ ਮੀਆਂ ਬੀਵੀ ਬੈਠ ਕੇ ਜਿਹੜਾ ਹੈਗਾ ਕਿ ਆਪਸ ਦੇ ਵਿੱਚ ਡਿਸਾਈਡ ਕਰੋ ਵੀ ਭਾਈ ਆਪਾਂ ਕਿਹੜੇ ਸਬਰਬ ਦੇ ਵਿੱਚ ਰਹਿਣਾ ਗਾ ਤੇ ਕਿੰਨੇ ਸਾਲ ਉੱਥੇ ਰਹਿਣਾ ਗਾ।
ਹੂੰ ਰਹਿਣਾ, ਸਹੀ ਗੱਲ।
ਫਿਰ ਉਸ ਜਿਹੜੀ ਸਬਰਬ ਦੀ ਟਹਿਣਾ ਸਾਹਿਬ ਤੁਹਾਡੀ ਜਿਹੜੀ ਕਿ ਸਟੱਡੀ ਹੋਣੀ ਚਾਹੀਦੀ ਹੈ, ਫਿਰ ਤੁਸੀਂ ਜਿਹੜਾ ਕਹਿ ਸਕਦੇ। ਤੇ ਫਿਰ ਦੂਜੀ ਸੈਕੰਡ ਗੱਲ ਆ ਕਿ ਬਜਟ ਦੇ ਉੱਤੇ ਆਪਣੇ ਦੇ ਉੱਤੇ ਸਟਿਕ ਰਹਿਣਾ ਚਾਹੀਦਾ।
ਹੂੰ
ਵੀ ਮੰਨ ਲਓ ਤੁਸੀਂ ਮਤਲਬ ਕਹਿਤਾ ਵੀ ਮੇਰਾ ਬਜਟ ਹੈਗਾ ਛੇ ਲੱਖ ਤੀਹ ਹਜ਼ਾਰ ਡਾਲਰ, ਤਾਂ ਤੁਸੀਂ ਛੇ ਲੱਖ ਤੀਹ ਹਜ਼ਾਰ ਤੇ ਆਪਣੇ ਨਾ ਜਿਵੇਂ ਜਹਾਜ਼ ਲੰਗਰ ਸਿੱਟ ਲੈਂਦੇ ਹੁੰਦੇ ਆ, ਸਮੁੰਦਰੀ ਜਹਾਜ਼ ਵੀ ਉੱਥੇ ਖੜ ਜਾਂਦੇ ਹੁੰਦੇ ਆ, ਉਵੇਂ ਆਪਣਾ ਲੰਗਰ ਸਿੱਟ ਲਓ ਵੀ ਮੈਂ ਛੇ ਲੱਖ ਤੀਹ ਹਜ਼ਾਰ ਤੋਂ ਉੱਤੇ ਨਹੀਂ ਜਾਣਾ।
ਹੂੰ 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 ਗਾਂਹ ਨਹੀਂ ਵਧਣਾ। ਹੂੰ
ਤੁਹਾਨੂੰ ਏਜੰਟ, ਤੁਹਾਨੂੰ ਬਿਲਡਰ, ਤੁਹਾਨੂੰ ਕੋਈ ਵੀ ਬਾਈ ਜੀ ਟਾਈਪ ਬੰਦੇ ਵੀ ਹੁੰਦੇ ਆ, ਤੁਹਾਨੂੰ ਕੁਛ ਵੀ ਕਹੀ ਜਾਣ, ਤੁਸੀਂ ਉਦੋਂ ਤੋਂ ਆਪਣਾ ਨਹੀਂ ਹੋਣਾ।
ਹੂੰ ਹੂੰ
ਤੁਸੀਂ ਕਹਿਣਾ ਵੀ ਮੇਰਾ ਬਜਟ ਆਹ ਜੀ, ਮੈਂ ਆ ਇਸ ਏਰੀਏ ਦੇ ਵਿੱਚ ਘਰ ਲੈਣਾ ਗਾ, ਇਸ ਉਹਦੀ ਪਹਿਲਾਂ ਸਟੱਡੀ ਕਰੋ।
ਹੂੰ ਹੂੰ
ਇਹ ਵੀ ਨਹੀਂ ਹੈਗਾ ਕਿ ਮੰਨ ਲਓ ਵੀ ਘਰਾਂ ਦੀ ਕੀਮਤ ਉੱਥੇ ਸਾਢੇ ਛੇ ਲੱਖ ਆ ਤੇ ਤੁਸੀਂ ਤੁਸੀਂ ਛੇ ਵੀਹ ਤੇ ਲੰਗਰ ਸੱਟ ਲਓ। ਤਾਂ ਤੁਸੀਂ ਉਸ ਤਰੀਕੇ ਨਾਲ ਆਪਣਾ ਦੇਖ ਕੇ ਫਿਰ ਕੀ ਹੁੰਦਾ ਹੈ ਕਿ ਇੱਕ ਹੋਰ ਚੀਜ਼ ਬੜੀ ਹੈ, ਜਿਵੇਂ ਮੈਨੂੰ ਬਹੁਤ ਫੋਨ ਆਉਂਦੇ ਆ ਟਹਿਣਾ ਸਾਹਿਬ, ਮੈਨੂੰ ਫੋਨ ਆਉਂਦੇ ਆ ਕਿ ਬਾਈ ਜੀ ਮੈਕਲਮ ਦੇ ਵਿੱਚ ਘਰ ਖਰੀਦਣਾ, ਸਾਡਾ ਬਜਟ ਹੈਗਾ ਸਾਢੇ ਛੇ ਲੱਖ ਤੇ ਸੈਕਸ਼ਨ ਸਾਢੇ ਤਿੰਨ ਸੌ ਸਕੁਅਰ ਮੀਟਰ ਦਾ ਘੱਟੋ ਘੱਟ ਹੋਵੇ, ਜਿਹੜਾ ਕਿ ਉੱਥੇ ਹੈ ਹੀ ਨਹੀਂ ਅਵੇਲੇਬਲ।
ਚਲੋ ਹਾਂ। ਹੂੰ ਹੂੰ ਹੈ ਹੀ ਨਹੀਂ, ਹਾਂ ਸਹੀ ਗੱਲ।
ਠੀਕ ਹੈ ਜੀ ਗੱਲ, ਰੀਅਲਿਸਟਿਕ ਜਾਣੀ ਕਿ ਤੁਹਾਡੀ ਜਿਹੜੀ ਹੈਗੀ ਕਿ ਅਪਰੋਚ ਜਿਹੜੀ ਹੋਣੀ ਚਾਹੀਦੀ ਹੈ, ਹਾਂ, ਤਾਂ ਕਿ ਨਾ ਤਾਂ ਏਜੰਟ ਦਾ ਸਮਾਂ ਖਰਾਬ ਹੋਵੇ, ਨਾ ਤੁਹਾਡਾ ਸਮਾਂ ਖਰਾਬ ਹੋਵੇ।
ਹਾਂ, ਪਤਾ ਲੱਗਦਾ ਵੀ ਇਹਨਾਂ ਦਾ ਮਿਲਦਾ ਵੀ ਕਿ ਨਹੀਂ ਮਿਲਦਾ ਉੱਥੇ। ਹੂੰ ਸਹੀ ਗੱਲ,
ਇਹ ਜਿਹੜੀ ਹੈਗੀ ਕਿ ਬੜੀ ਇੰਪੋਰਟੈਂਟ ਹੈ, ਬਜਟ ਦੇ ਉੱਤੇ ਸਟਿਕ ਰਹਿਣਾ ਤੇ ਏਰੀਏ ਦੇ ਉੱਤੇ ਸਟਿਕ ਰਹਿਣਾ।
ਸਹੀ ਗੱਲ।
ਹੁਣ ਚਲੋ ਟਹਿਣਾ ਸਾਹਿਬ ਇਹਦੇ ਤੇ ਆਪਾਂ ਗੱਲਬਾਤ ਤੇ ਆ ਜਾਂਦੇ ਹਾਂ। ਕ੍ਰੇਗੀਬਰਨ ਦੇ ਵਿੱਚ ਟਹਿਣਾ ਸਾਹਿਬ ਜਿਹੜਾ ਹੈਗਾ ਕਿ ਮੀਡੀਅਨ ਪ੍ਰਾਈਸ ਜਿਵੇਂ ਤੁਹਾਨੂੰ ਦੱਸਿਆ ਛੇ ਲੱਖ ਉਣਾਹਠ ਹਜ਼ਾਰ ਦੋ ਸੌ ਪੱਚੀ ਡਾਲਰ ਆ, ਤਿੰਨ ਪਰਸੈਂਟ ਇੱਥੋਂ ਦੀ ਗਰੋਥ ਆ ਪਿਛਲੇ ਸਮੇਂ 'ਚ। ਮੀਡੀਅਨ ਰੈਂਟ ਇੱਥੇ ਪੰਜ ਸੌ ਚਾਲੀ ਡਾਲਰ ਆ, ਰੈਂਟਲ ਯੀਲਡ ਚਾਰ ਪੁਆਇੰਟ ਚਾਰ ਪੰਜ ਫੀਸਦ ਦਾ ਤੇ ਟਹਿਣਾ ਸਾਹਿਬ ਇੱਥੇ ਆਕਸ਼ਨ ਬੜੀ ਵਧੀਆ ਜਾ ਰਹੀ ਹੈ।
ਹੂੰ ਹੂੰ
ਕਲਕੈਲੋ ਦੇ ਵਿੱਚ ਟਹਿਣਾ ਸਾਹਿਬ ਜਿਹੜੀ ਇਸ ਮੌਕੇ ਕੀਮਤ ਹੈਗੀ ਉਹ ਛੇ ਲੱਖ ਤੇਈ ਹਜ਼ਾਰ ਸੱਤ ਸੌ ਪੰਜਾਹ ਡਾਲਰ ਮੀਡੀਅਨ ਪ੍ਰਾਈਸ। ਇੱਥੇ ਜਿਹੜਾ ਕਿ ਵਾਧਾ ਗਾ ਪਿਛਲੇ ਇਸ ਛੇ ਮਹੀਨਿਆਂ ਦਾ ਉਹ ਇੱਕ ਪੁਆਇੰਟ ਅਠੱਤੀ ਫੀਸਦ ਦਾ, ਯਾਨੀ ਇੱਥੇ ਪ੍ਰਾਪਰਟੀ ਦੇ ਪ੍ਰਾਈਸ ਦੇ ਵਿੱਚ ਵਾਧਾ ਹੋ ਰਿਹਾ।
ਠੀਕ। ਹੂੰ ਹੂੰ
ਟਹਿਣਾ ਸਾਹਿਬ ਇਹਦੇ 'ਚ ਜਿਹੜਾ ਰੈਂਟ ਆ ਪੰਜ ਸੌ ਹੈ ਇੱਥੇ ਮੀਡੀਅਨ ਰੈਂਟ ਤੇ ਰੈਂਟਲ ਯੀਲਡ ਚਾਰ ਪੁਆਇੰਟ ਪੰਦਰਾਂ ਫੀਸਦ ਦਾ। ਇਹ ਵੀ ਇਨਵੈਸਟਰ ਦੇ ਲਈ ਬਹੁਤ ਵਧੀਆ ਏਰੀਆ ਕਲਕੈਲੋ, ਕਿਉਂਕਿ ਇੱਕ ਤਾਂ ਇਹ ਕਿ ਇੱਥੇ ਆਪਣੀ ਇੰਡੀਅਨ ਕਮਿਊਨਿਟੀ ਕਾਫੀ ਡੋਮੀਨੇਟ ਕਰਦੀ ਹੈ, ਪ੍ਰਾਪਰਟੀ ਖਾਲੀ ਨਹੀਂ ਰਹਿੰਦੀ ਤੇ ਡੋਨੀਬਰੁੱਕ ਸਟੇਸ਼ਨ ਵੀ ਨੇੜੇ ਹੈਗਾ।
ਹੂੰ ਜੀ ਹਾਂ, ਫਿਰ ਉਹ ਡੋਨੀਬਰੁੱਕ ਸਟੇਸ਼ਨ ਵੀ ਨੇੜੇ ਆ।
ਇਹਦੇ ਨੇੜੇ ਤੇੜੇ ਡੋਨੀਬਰੁੱਕ ਕਰਦਾ, ਡੋਨੀਬਰੁੱਕ ਛੇ ਲੱਖ ਪੈਂਤੀ ਕੁ ਹਜ਼ਾਰ ਟਹਿਣਾ ਸਾਹਿਬ ਜਿਹੜੀ ਉਹਦੀ ਮੀਡੀਅਨ ਪ੍ਰਾਈਸ ਹੈਗਾ, ਸੇਮ ਹੀ ਚੀਜ਼ਾਂ, ਕੋਈ ਫਰਕ ਨਹੀਂ ਹੈਗਾ ਕਹਿ ਲਓ।
ਹੂੰ ਹੂੰ
ਤੇ ਇਹ 'ਚ ਇੱਥੇ ਛਿਆਲੀ ਕੁ ਦਿਨ ਘਰ ਜਿਹੜਾ ਮਾਰਕੀਟ ਦੇ ਵਿੱਚ ਰਹਿੰਦਾ। ਪ੍ਰਾਈਵੇਟ ਸੇਲ ਜ਼ਿਆਦਾ ਇੱਥੇ ਟ੍ਰੈਂਡ ਆ, ਇੱਥੇ ਆਕਸ਼ਨ ਉਕਸ਼ਨ ਨਹੀਂ ਹੁੰਦੀ, ਠੀਕ ਹੈ, ਜ਼ਿਆਦਾਤਰ ਆਕਸ਼ਨ ਵਾਲਾ ਮਸਲਾ।
ਹੂੰ ਠੀਕ ਹੈ।
ਫਿਰ ਹੈਗਾ ਮੈਕਲਮ ਟਹਿਣਾ ਸਾਹਿਬ, ਇਹਦੇ 'ਚ ਹੈਗਾ ਛੇ ਲੱਖ ਤਰਵੰਜਾ ਹਜ਼ਾਰ ਜਿਹੜਾ ਹੈਗਾ ਕਿ ਇੱਥੇ ਮੀਡੀਅਨ ਪ੍ਰਾਈਸ ਆ। ਟਾਊਨ ਹਾਊਸ ਦਾ ਪੰਜ ਲੱਖ ਚਾਲੀ ਹਜ਼ਾਰ ਮੀਡੀਅਨ ਪ੍ਰਾਈਸ ਆ। ਇੱਥੇ ਪਿਛਲੇ ਇੱਕ ਸਾਲ ਦੀ ਤਿੰਨ ਪੁਆਇੰਟ ਨੌ ਫੀਸਦ ਗਰੋਥ ਹੋਈ ਹੈ। ਮੈਕਲਮ ਦੇ ਵਿੱਚ ਕਾਫੀ ਅੱਛੀ ਗਰੋਥ ਟਹਿਣਾ ਸਾਹਿਬ ਦੇਖਣ ਨੂੰ ਜਿਹੜੀ ਹੈਗੀ ਕਿ ਮਿਲੀ ਹੈਗੀ ਆ।
ਹੂੰ ਹੂੰ
ਤੇ ਇੱਥੇ ਇੱਥੇ ਵੀ ਜ਼ਿਆਦਾ ਪ੍ਰਾਈਵੇਟ ਸੇਲ ਵਾਲਾ ਕੰਮ ਚੱਲਦਾ। ਬੈਵਰੇਜ ਦੇ ਵਿੱਚ ਟਹਿਣਾ ਸਾਹਿਬ ਛੇ ਲੱਖ ਅਠੱਤੀ ਹਜ਼ਾਰ, ਉਹਦਾ ਕਾਰਨ ਕੀ ਹੈ ਕਿ ਇੱਥੇ ਲੋਟ ਵੱਡੇ ਨੇ ਐਜ਼ ਕੰਪੇਅਰ ਟੂ ਜਦੋਂ ਆਪਾਂ ਦੂਜਿਆਂ ਨਾਲ ਗੱਲ ਕਰਦੇ ਹਾਂ, ਜਿਹਦੇ ਕਰਕੇ ਕਿ ਇੱਥੇ ਮੀਡੀਅਨ ਪ੍ਰਾਈਸ ਜ਼ਿਆਦਾ ਹੈ।
ਹੂੰ
ਇੱਥੇ ਸਾਢੇ ਤਿੰਨ ਸੌ, ਚਾਰ ਸੌ, ਪੰਜ ਸੌ, ਮਤਲਬ ਇਹ ਲੋਟ ਜ਼ਿਆਦਾ ਵੱਡੇ ਹੋਣ ਕਰਕੇ ਪ੍ਰਾਈਸ ਉੱਦਾਂ ਹੈਗਾ, ਅਦਰ ਲੈਂਡ ਜ਼ਿਆਦਾ ਆ।
ਲੈਂਡ ਦਾ ਵਿੱਚ ਐਡ ਹੋ ਗਿਆ ਨਾ।
ਤੇ ਇੱਥੇ ਰੈਂਟ ਹੈਗਾ ਚਾਰ ਸੌ ਅੱਸੀ ਤੇ ਰੈਂਟਲ ਯੀਲਡ ਚਾਰ ਪਰਸੈਂਟ ਆ।
ਹੂੰ
ਇੱਥੇ ਟਹਿਣਾ ਸਾਹਿਬ ਜਿਹੜਾ ਪ੍ਰਾਈਸ ਡਿਕਲਾਈਨ ਤਿੰਨ ਪੁਆਇੰਟ ਉੱਨੀ ਫੀਸਦ ਆ, ਯਾਨੀ ਕਿ ਇੱਥੇ ਵਾਧਾ ਨਹੀਂ ਹੋਇਆ, ਇੱਥੇ ਪ੍ਰਾਈਸ ਘਟਿਆ।
ਹੂੰ ਘਟੇ ਆ।
ਤੇ ਇਹ ਫਸਟ ਹੋਮ ਬਾਇਰ ਦੇ ਲਈ ਜਿਹਨੇ ਕਿ ਮਤਲਬ ਅਗਲੇ ਦੋ ਤਿੰਨ ਸਾਲ ਰਹਿਣ ਦਾ ਪਲਾਨ, ਕਿਉਂਕਿ ਪ੍ਰਾਇਮਰੀ ਸਕੂਲ ਇੱਥੋਂ ਦਾ ਬੈਸਟ ਆ, ਠੀਕ ਹੈ ਜੀ ਗੱਲ, ਟ੍ਰੈਫਿਕ ਦੀ ਕੋਈ ਦਿੱਕਤ ਨਹੀਂ ਹੈਗੀ, ਕੋਈ ਸਵੇਰੇ ਸ਼ਾਮ ਵਾਲਾ ਕੋਈ ਮਸਲਾ ਨਹੀਂ ਹੈਗਾ।
ਹੂੰ ਹੂੰ
ਇੱਥੇ ਜਿਹੜਾ ਫਸਟ ਹੋਮ ਬਾਇਰ ਆਪਣੀ ਟਰਾਈ ਕਰ ਸਕਦਾ। ਕਮਿਊਨਿਟੀ ਵਾਈਜ਼ ਵੀ ਬਹੁਤ ਵਧੀਆ ਇੱਥੋਂ ਦੀ ਵਾਈਬ ਹੈਗੀ ਆ।
ਹੂੰ
ਰਹੀ ਗੱਲ ਵੋਲਟ ਦੀ ਟਹਿਣਾ ਸਾਹਿਬ, ਵੋਲਟ ਦੇ ਵਿੱਚ ਟਹਿਣਾ ਸਾਹਿਬ ਛੇ ਲੱਖ ਪਚਵੰਜਾ ਹਜ਼ਾਰ ਇੱਥੇ ਵੀ ਜਿਹੜਾ ਕਿ ਮੀਡੀਅਨ ਪ੍ਰਾਈਸ ਆ, ਰੈਂਟ ਪੰਜ ਸੌ ਦਸ ਡਾਲਰ ਆ, ਯੀਲਡ ਇੱਥੇ ਚਾਰ ਪੁਆਇੰਟ ਚਾਰ ਪਰਸੈਂਟ ਆ ਤੇ ਇੱਥੇ ਢਾਈ ਪਰਸੈਂਟ ਦਾ ਵਾਧਾ ਪਿਛਲੇ ਸਮੇਂ ਦੇ ਵਿੱਚ ਦਰਜ ਕੀਤਾ ਗਿਆ।
ਹੋਇਆ। ਹੂੰ
ਇਹ ਟਹਿਣਾ ਸਾਹਿਬ ਇੱਥੋਂ ਦੀ ਪ੍ਰਾਪਰਟੀ ਦੀ ਜਿਹੜੀ ਹੈਗੀ ਕਿ ਅਪਡੇਟ ਆ। ਹੁਣ ਇਹਦੇ 'ਚ ਕੀ ਹੈਗਾ ਕਿ ਜਿਹੜੇ ਬਾਹਰੋਂ ਬੈਠੇ ਨੇ, ਜਿਹੜੀ ਲਾਸਟ ਦੇ ਵਿੱਚ ਮੈਂ ਗੱਲ ਆਪ ਨੂੰ ਸਮ ਗੱਲਬਾਤ ਨੂੰ ਸਮ ਅਪ ਕਰਾਂ ਕਿ ਜਿਹੜੇ Investors ਨੇ, Investors ਜਿਹੜੇ ਹੈਗੇ ਆ ਕਿ ਉਹ ਬੈ ਸਿਡਨੀ ਬੈਠੇ ਆ, ਬ੍ਰਿਸਬਨ ਬੈਠੇ ਆ, ਉੱਥੋਂ ਦੇਖ ਕੇ ਮਤਲਬ ਘਰ ਖਰੀਦ ਲੈਂਦੇ ਨੇ। ਉਹਨਾਂ ਦੀ ਵੀ ਇੱਕ ਜਿਹੜੀ ਇਹਦੇ 'ਚ ਜ਼ਿਆਦਾ ਕੌਣ ਫਸਦੇ ਇਨਵੈਸਟਰਾਂ, ਜਿਹੜੇ ਕਿ ਫਸਟ ਟਾਈਮ ਇਨਵੈਸਟਰ ਨੇ, ਵੀ ਪਹਿਲੀ ਕੀਤੀ ਉਹ ਪਹਿਲੀ ਉਹਨਾਂ ਦੇ ਇਹੋ ਜਿਹੇ ਦੰਦ ਖੱਟੇ ਕਰ ਦਿੰਦੀ ਆ ਉਹਨਾਂ ਨੂੰ, ਬਾਅਦ ਦੇ ਵਿੱਚ ਉਹਨਾਂ ਦਾ ਮਨ ਹੀ ਨਹੀਂ ਕਰਦਾ ਵੀ ਅਸੀਂ ਕੁਛ ਇਹੋ ਜਿਹਾ ਕਰੀਏ।
ਹੂੰ ਸਹੀ ਗੱਲ। ਹੂੰ ਸਹੀ
ਤਾਂ ਉਹਨਾਂ ਨੇ ਇਹ ਚੀਜ਼ਾਂ ਦੇਖ ਕੇ ਜਿਹੜਾ ਹੈਗਾ ਕਿ ਫੈਸਲਾ ਕਰਨਾ ਹੈਗਾ ਕਿ ਕਿਹੜੇ ਏਰੀਏ 'ਚ ਰੈਂਟਲ ਯੀਲਡ ਇੱਕ ਇਨਵੈਸਟਰ ਦੇ ਲਈ ਅਹਿਮ ਪੜਾਅ ਹੈਗਾ ਕਿ ਜਿਹੜੀ ਕਿ ਉਸ ਏਰੀਆ ਦੀ ਚੈੱਕ ਕਰਨੀ ਹੈ। ਦੂਜੀ ਗੱਲ ਉਹਨਾਂ ਨੇ ਚੈੱਕ ਇਹ ਕਰਨੀ ਹੈ ਕਿ ਔਨ ਐਂਡ ਐਵਰੇਜ ਇਸ ਇਲਾਕੇ ਦੇ ਵਿੱਚ ਰੈਂਟਲ ਪ੍ਰਾਪਰਟੀ ਨੂੰ ਚੜ੍ਹਨ ਦੇ ਉੱਤੇ ਕਿੰਨੇ ਦਿਨ ਲੱਗਦੇ ਆ, ਠੀਕ ਹੈ।
ਲੱਗਦੇ, ਹਾਂ ਸਹੀ ਗੱਲ।
ਤੀਜੀ ਗੱਲ ਉਹਨਾਂ ਨੇ ਜਿਹੜੀ ਇੱਕ ਹੋਰ ਚੈੱਕ ਕਰਨੀ ਹੈ, ਜਿਹੜੀ ਕੋਈ ਵੀ ਨਹੀਂ ਚੈੱਕ ਕਰਦਾ, ਉਹ ਇਹ ਚੈੱਕ ਕਰਨਾ ਕਿ ਡੈਮੋਗ੍ਰਾਫੀ ਉਸ ਸਬਰਬ ਦੀ ਕੀ ਹੈ, ਫੈਮਿਲੀ ਓਰੀਐਂਟਡ ਲੋਕ ਕਿੰਨੇ ਆ, ਜਿਹੜਾ ਕਹਿ ਸਕਦੇ ਐਜੂਕੇਸ਼ਨ ਉਹਨਾਂ ਦੀ ਕੀ ਆ, ਉਹਨਾਂ ਦਾ ਟਹਿਣਾ ਸਾਹਿਬ ਜੌਬ ਕਰਦੇ ਆ ਜਾਂ ਨਹੀਂ ਕਰਦੇ, ਬੈਨੀਫਿਟ ਲੈਣ ਵਾਲੇ ਕਿੰਨੇ ਆ, ਫੈਮਿਲੀ ਸਾਈਜ਼ ਕੀ ਆ, ਏਜ ਗਰੁੱਪ ਕੀ ਆ।
ਹੂੰ ਕੀ ਹੈਗੀ? ਹਾਂ। ਹੂੰ
ਇਹ ਬੜਾ ਇੰਪੋਰਟੈਂਟ ਆ। ਇਹਦੀ ਜਿਹੜੀ ਹੈਗੀ ਕਿ ਜਿਹੜੇ ਤੁਸੀਂ agent ਤੋਂ ਘਰ ਖਰੀਦਣਾ ਟਹਿਣਾ ਸਾਹਿਬ, ਉਹ ਤੋਂ ਇਹ ਡੈਮੋਗ੍ਰਾਫੀ ਵਾਲਾ ਜਿਹੜਾ ਹੈਗਾ ਕਿ ਜ਼ਰੂਰ ਮੰਗਾਉਣਾ ਹੈਗਾ ਉਹ ਵੀ ਇਹ ਸਾਨੂੰ ਦੱਸੋ ਜੀ ਕੀ ਆ, ਕਿਉਂਕਿ ਉਹਨਾਂ ਕੋਲ ਐਕਸੈਸ ਹੁੰਦਾ ਕਿ ਉਹ ਤੁਹਾਨੂੰ ਦੇ ਸਕਦੇ ਆ।
ਹੂੰ ਮੰਗਵਾਉਣਾ ਚਾਹੀਦਾ ਡਾਟਾ। ਹੂੰ ਹੂੰ
ਇਹ ਚੀਜ਼ਾਂ ਤਿੰਨ ਚੀਜ਼ਾਂ ਸਟੱਡੀ ਕਰਨ ਤੋਂ ਬਾਅਦ ਹੀ ਜਿਹੜੀ ਹੈਗੀ ਕਿ ਇਨਵੈਸਟਮੈਂਟ ਕਰਨੀ ਚਾਹੀਦੀ ਹੈਗੀ ਆ। ਤਾਂ ਇਸ ਮੌਕੇ ਜਿੱਦਾਂ ਕਹਿ ਦਈਏ ਵੀ ਇਹ ਕਾਫੀ ਵਧੀਆ ਹੈਗੀ ਆ ਪੰਜੇ ਸੌ ਵਿੱਚ, ਤੁਸੀਂ ਇਹਨਾਂ ਦੇ ਵਿੱਚ ਕਿਤੇ ਵੀ ਕਰ ਸਕਦੇ, ਇਹਨਾਂ ਦਾ ਡਾਟਾ ਇਹ ਆ। ਤੇ ਆਉਣ ਵਾਲੇ ਉਹੀ ਹੈ ਕਿ ਮੰਨਿਆ ਜਾ ਰਿਹਾ ਕਿ ਵਿਕਟੋਰੀਆ ਦੇ ਵਿੱਚ ਜਿਹੜਾ ਆਉਣ ਵਾਲਾ ਇੱਕ ਸਾਲ ਆ, ਉਹੀ ਹੈ ਕਿ ਚਾਰ ਤੋਂ ਲੈ ਕੇ ਛੇ ਫੀਸਦ ਇੱਥੇ ਘਰਾਂ ਦੇ ਵਿੱਚ ਵਾਧਾ ਹੋ ਸਕਦਾ, ਜਿੱਦਾਂ ਕਿ ਆਪਾਂ ਆਲਰੇਡੀ ਕਹਿ ਚੁੱਕੇ ਹਾਂ ਕਿ ਜਨਵਰੀ ਤੋਂ ਲੈ ਕੇ ਹੁਣ ਤੱਕ ਤਿੰਨ ਪੁਆਇੰਟ ਦੋ ਫੀਸਦ ਦਾ ਵਾਧਾ ਆਲਰੇਡੀ ਹੋ ਚੁੱਕਿਆ ਹੈਗਾ ਜੀ।
ਆਲਰੇਡੀ ਹੋ ਚੁੱਕਿਆ ਹੈ।
ਇੱਕ ਹੋਰ ਜਿਹੜੀ ਹੈਗੀ ਹੈ ਕਿ ਡਾਊਨ ਆ ਜਾਂਦਾ ਹੈਗਾ, then ਇੱਥੋਂ ਦੀ ਮਾਰਕੀਟ ਚੱਲਣੀ ਹੈ, ਕਿਉਂਕਿ ਜਿਹੜੇ ਬਾਕੀ ਨੇ ਸਿਡਨੀ ਆ, ਬ੍ਰਿਸਬੇਨ ਆ, ਐਡਲੇਡ ਆ, ਇਹ ਆਲਰੇਡੀ ਓਵਰ ਪ੍ਰਾਈਸ ਹੋ ਚੁੱਕੇ ਆ, ਜਿਹਦੇ ਕਰਕੇ ਕਿ ਇੱਥੇ ਹਜੇ ਵਧੀਆ ਮੌਕਾ ਜਿਹੜਾ ਹੈਗਾ ਹੈਗਾ ਗਾ।
ਹੂੰ ਠੀਕ ਹੈ। ਹੂੰ
ਤੇ ਬਾਕੀ ਸਕਰੀਨ ਦੇ ਉੱਤੇ ਮੇਰੇ ਨੰਬਰ ਚੱਲ ਰਿਹਾ ਜੀ, ਜੇਕਰ ਤੁਹਾਡਾ ਮਨ ਹੋਇਆ ਕਿਸੇ ਵੀ ਕਿਸਮ ਦਾ ਸਵਾਲ ਪੁੱਛਣਾ ਜਾਂ ਕੁਝ ਵੀ ਕਰਨਾ ਜਾਂ ਕੋਈ ਤੁਸੀਂ ਖਰੀਦਣਾ ਚਾਹੁੰਦੇ ਆ, ਤਾਂ ਅਸੀਂ ਤੁਹਾਨੂੰ ਜਾਣਕਾਰੀ ਦੇ ਸਕਦੇ ਹਾਂ। ਸਾਡਾ ਮੁੱਖ ਮਕਸਦ ਇਹੀ ਹੈ ਕਿ ਸਹੀ ਜਾਣਕਾਰੀ ਮੁਹੱਈਆ ਕਰਾਉਣਾ, ਉਹਦੇ ਆਧਾਰ ਦੇ ਉੱਤੇ ਆਪਣੇ ਕੰਮ ਨੂੰ ਬਿਲਡ ਕਰਨਾ ਜੀ।
ਹਾਂਜੀ, ਫਿਰ ਚੱਲੀਏ ਜੀ।
ਬਿਲਕੁਲ ਜੀ,
ਸੋ ਬਹੁਤ ਬਹੁਤ ਧੰਨਵਾਦ ਤਰਨਦੀਪ ਜੀ।
ਮਿਹਰਬਾਨੀ, ਸ਼ੁਕਰੀਆ ਜੀ।
ਸੋ C seven Australia ਦੇਖ ਰਹੇ ਸਾਰੇ ਦਰਸ਼ਕਾਂ ਨੂੰ ਅਸੀਂ ਦੱਸ ਦਈਏ ਕਿ ਇਹ ਸਾਡੇ ਨਾਲ ਤਰਨ ਦਿਓਲ ਇਸ ਵੇਲੇ ਸਿਲਵਰ ਕੀ ਰਿਐਲਟੀ ਤੋਂ ਨੇ, ਤੇ ਕੋਸ਼ਿਸ਼ ਕੀਤੀ ਅਸੀਂ ਇਹ ਪਿਛਲੇ ਹਫਤੇ ਦੀ ਜਿਹੜੀ ਅਪਡੇਟ ਦੇਣ ਦੀ, ਤੇ ਅਗਲੇ ਹਫਤੇ ਵੀ ਕੋਸ਼ਿਸ਼ ਕਰਾਂਗੇ ਤੁਹਾਨੂੰ ਇਸੇ ਤਰ੍ਹਾਂ ਦੀ ਜਿਹੜੀ ਆ ਅਪਡੇਟ ਮਿਲਦੀ ਰਹੇ, ਤਾਂ ਜੋ ਉਹਦੇ ਮੁਤਾ ਆਧਾਰ ਦੇ ਉੱਤੇ ਤੁਸੀਂ ਆਪਣੀ ਜਿਹੜੀ ਹੈ ਇਨਵੈਸਟਮੈਂਟ ਜਾਂ ਫਸਟ ਹੋਮ ਬਾਇਰ ਦੇ ਤੌਰ ਤੇ ਆਪਣੀ ਜਿਹੜੀ ਹੈ ਇਨਵੈਸਟਮੈਂਟ ਕਰ ਸਕੋ, ਨਵਾਂ ਆਪਣਾ ਜਿਹੜਾ ਡਿਸੀਜਨ ਬਣਾ ਸਕੋ। ਸੋ ਇਹਨਾਂ ਸ਼ਬਦਾਂ ਦੇ ਨਾਲ ਅਸੀਂ ਆਗਿਆ ਚਾਹੁੰਦੇ ਹਾਂ, ਅਗਲੇ ਹਫਤੇ ਫਿਰ ਮਿਲਾਂਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।